ਜਲੰਧਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਅੰਤਰਰਾਸ਼ਟਰੀ ਡਰੱਗ ਰੈਕਟ ਦਾ ਪਰਦਾਫਾਸ਼ ਕੀਤਾ ਗਿਆ ਹੈਗਾ ਹੈ। ਕਾਫੀ ਵੱਡੀ ਮਾਤਰਾ ਦੇ ਵਿੱਚ ਅ, ਜਿਹੜਾ ਹੈਗਾ ਹੈ ਪਾਕਿਸਤਾਨ ਤੋਂ ਡਰੱਗ ਆਈ ਸੀਗੀ, ਜਿਸ ਨੂੰ ਜਿਹੜਾ ਹੈ ਉਹ ਜਲੰਧਰ ਪੁਲਿਸ ਵੱਲੋਂ ਫੜਿਆ ਗਿਆ ਹੈਗਾ ਹੈ। ਸਾਡੇ ਨਾਲ ਜੁਆਇੰਟ ਸੀਪੀ ਹੈਗੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਇਹ ਆਪਰੇਸ਼ਨ ਕਿਵੇਂ ਜਿਹੜਾ ਹੈਗਾ ਹੈ ਪ੍ਰੋਪਰ ਤਰੀਕੇ ਦੇ ਨਾਲ ਕੀਤਾ ਗਿਆ, ਕਿਵੇਂ ਤੁਹਾਨੂੰ ਇਨਪੁਟ ਮਿਲੀ ਤੇ ਐਡਾ ਵੱਡਾ ਜਿਹੜਾ ਹੈਗਾ ਹੈ ਉਹ ਇੱਕ ਸਕਸੈਸ ਹੋਇਆ ਹੈ?
ਇਹ ਜੀ ਅਸੀਂ ਇੱਕ ਕਿਲੋ ਹੈਰੋਇਨ ਪਕੜੀ ਸੀ, ਨਾਲ ਡਰੱਗ ਮਨੀ ਪਕੜੀ ਸੀ ਨੌ ਨੌ ਨੂੰ। ਇਹ ਉਸ ਦੀ ਤਫਤੀਸ਼ ਦੇ ਦੌਰਾਨ ਹੀ, ਉਸ ਦੀ ਲੜੀ ਦੇ ਵਿੱਚ ਹੀ ਇਹ ਜਿਹੜਾ ਸੀਗਾ ਇਹ ਇਨਪੁਟ ਡਿਵੈਲਪ ਹੋਈ ਹੈ ਔਰ ਇਹਦੇ ਵਿੱਚ ਅਸੀਂ ਚਾਰ ਦੋਸ਼ੀ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਉਹਨਾਂ ਕੋਲੋਂ ਦਸ ਕਿਲੋ ਹੈਰੋਇਨ ਬਰਾਮਦ ਕੀਤੀ।
ਹੂੰ ਅੱਛਾ, ਇਹ ਆਪਰੇਸ਼ਨ ਮਤਲਬ ਅ, ਤੁਹਾਨੂੰ ਲੀਡ ਥਰੂ ਮਿਲੀ ਸੀਗੀ ਕਿਸੇ ਹੋਰ ਆਪਰੇਸ਼ਨ ਤੋਂ, ਜਿਵੇਂ ਤੁਸੀਂ ਦੱਸ ਰਹੇ ਸੀਗੇ?
ਇਹ ਜਿਹੜੀ ਆਲਰੇਡੀ ਤਫਤੀਸ਼ ਚੱਲ ਰਹੀ ਸੀਗੀ, ਉਹਦੇ ਵਿੱਚ ਹੀ ਲੀਡ ਡਿਵੈਲਪ ਹੋਈ ਸੀ ਤੇ ਉਹਦੇ ਵਿੱਚ ਹੀ ਇਹਨਾਂ ਨੂੰ ਫਰਦਰ ਗ੍ਰਿਫਤਾਰ ਕੀਤਾ ਗਿਆ ਜੀ।
ਹੂੰ ਅੱਛਾ, ਇਹ ਜਿਹੜੇ ਅ, ਗ੍ਰਿਫਤਾਰ ਹੋਏ ਨੇ, ਇਹਨਾਂ ਨੇ ਦੱਸਿਆ ਕਿ ਮਤਲਬ ਕਿਸ ਤਰੀਕੇ ਦੇ ਨਾਲ ਇਹ ਅ, ਪਹਿਲਾਂ ਵੀ ਲੈ ਕੇ ਆ ਚੁੱਕੇ ਨੇ ਡਰੱਗ, ਜਾਂ ਫਿਰ ਇਸ ਤੋਂ ਪਹਿਲਾਂ ਅ, ਇਹਨਾਂ ਦਾ ਇਹ ਫਸਟ ਕਨਸਾਈਨਮੈਂਟ ਸੀਗਾ, ਜਾਂ ਫਿਰ ਜਿਹੜੇ ਪੈਸੇ ਕਹਿ ਰਹੇ ਹੈਗੇ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਪੈਸੇ ਵੀ ਜਿਹੜੇ ਹੈਗੇ ਆ ਇਹਨਾਂ ਦੇ ਹੇਰਫੇਰ ਹੋਏ, ਉਹ ਕਿਵੇਂ ਅ, ਸਾਰਾ ਹੈਗਾ ਹੈ?
ਇਹ ਜਿਹੜੇ ਹੈਗੇ ਆ ਜੀ, ਇਹ ਅਕ੍ਰੋਸ ਦਾ ਬਾਰਡਰ ਮੰਗਾਉਂਦੇ ਆ। ਜਿਹਨਾਂ ਦਾ ਮੇਨ ਮੇਨ ਕਿੰਗਪਿਨ ਸੀ, ਉਹ ਇਹ ਗੱਲ ਐਡਮਿਟ ਕੀਤੀ ਹੈ ਉਹਨੇ। ਹਾਲੇ ਬਹੁਤ ਹੀ ਇਨੀਸ਼ੀਅਲ ਪੁੱਛਗਿੱਛ ਹੋਈ ਹੈ, ਪਰ ਉਹਦੇ ਵਿੱਚ ਉਹਨੇ ਮੰਨਿਆ ਕਿ ਇਹ ਅਕ੍ਰੋਸ ਦਾ ਬਾਰਡਰ ਮੰਗਾਈ ਗਈ ਹੈ, ਥਰੂ ਡਰੋਨ ਮੰਗਾਈ ਗਈ ਹੈ। ਹੁਣ ਉਹ ਵਾਕਈ ਡਰੋਨ ਤੋਂ ਆਈ ਹੈ ਜਾਂ ਕਿਸੇ ਹੋਰ ਚੈਨਲ ਤੋਂ ਆਈ ਹੈ, ਇਹ ਫੈਕਚੁਅਲ ਕੀ ਹੈਗਾ, ਉਹ ਸਾਰਾ ਕੁਝ ਹੁਣ ਤਫਤੀਸ਼ 'ਚ ਆਏਗਾ ਜੀ।
ਕੀ ਕੀ ਨਾਮ ਹੈਗੇ ਇਹਨਾਂ ਦੇ ਜਿਹੜੇ ਗ੍ਰਿਫਤਾਰ ਹੋਏ ਨੇ?
ਜਿਹੜੇ ਗ੍ਰਿਫਤਾਰ ਹੋਏ ਨੇ ਜੀ, ਉਹਨਾਂ 'ਚ ਜਿਹੜਾ ਮੇਨ ਹੈ ਉਹ ਤਾਂ ਹਰਜਿੰਦਰਪਾਲ ਸਿੰਘ ਹੈ। ਉਹਦੇ ਨਾਲ ਜਿਹੜੇ ਤਿੰਨ ਸਾਥੀ ਸੀਗੇ, ਉਹ ਵੀਰ ਸਿੰਘ, ਸੁਰਮੁਖ ਸਿੰਘ ਤੇ ਮਲੂਕ ਸਿੰਘ ਸੀਗੇ।
ਕਿੱਥੇ ਦੇ ਰਹਿਣ ਵਾਲੇ ਨੇ ਤੇ ਬੈਕਗ੍ਰਾਉਂਡ ਕੀ ਹੈਗਾ ਇਹਨਾਂ ਦਾ?
ਦੋ ਮਮਦੋਟ ਦੇ ਰਹਿਣ ਵਾਲੇ ਨੇ ਜੀ, ਦੋ ਸਦਰ ਅ, ਫਿਰੋਜ਼ਪੁਰ ਦੇ ਰਹਿਣ ਵਾਲੇ ਨੇ।
ਹੂੰ ਬੈਕ
ਚਾਰੋਂ ਫਿਰੋਜ਼ਪੁਰ ਡਿਸਟ੍ਰਿਕਟ ਦੇ ਹੀ ਰਹਿਣ ਵਾਲੇ ਨੇ।
ਹੂੰ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਫੈਮਿਲੀ ਹੈ?
ਬੈਕਗ੍ਰਾਉਂਡ ਖੇਤੀਬਾੜੀ ਕਰਦੇ ਆ ਜੀ ਤੇ ਡਰੱਗਸ ਵੇਚਣ ਦਾ ਧੰਦਾ ਹੈ। ਪਹਿਲਾਂ ਵੀ ਇਹਨਾਂ ਤੇ ਦੋ ਦੋ ਇੱਕ ਇੱਕ ਮੁਕੱਦਮੇ ਦਰਜ ਨੇ ਜੀ ਡਰੱਗ।
ਅੱਛਾ, ਇੱਕ ਅ, ਪੰਜਾਬ ਸਰਕਾਰ ਇਹ ਬੜਾ ਅ, ਜਿਹੜਾ ਹੈਗਾ ਹੈ ਐਲੈਬੋਰੇਟ ਵੀ ਕਰਦੀ ਹੈਗੀ ਕਿ ਬਈ ਅਸੀਂ ਜਿਹੜਾ ਅ, ਅੰਤਰਰਾਸ਼ਟਰੀ ਜਿਹੜਾ ਡਰੱਗ ਆਉਂਦਾ ਹੈ ਉਸ ਨੂੰ ਰੋਕਣ ਦੇ ਵਿੱਚ ਸਫਲ ਹੈਗੇ ਹਾਂ, ਬਟ ਡਰੋਨ ਦੇ ਰਾਹੀਂ ਜਿਸ ਤਰੀਕੇ ਦੇ ਨਾਲ ਡਰੱਗ ਆਉਣੇ ਐਂਡ ਹਰ ਇੱਕ ਅ, ਵਾਰੀ ਜਿਹੜਾ ਇੰਨੀ ਮਾਤਰਾ ਦੇ ਵਿੱਚ ਫੜਿਆ ਜਾਣਾ, ਇਹ ਕਿੱਥੇ ਤੱਕ ਜਿਹੜਾ ਤੁਸੀਂ ਉਹ ਦੇਖਦੇ ਹੋ?
ਦੇਖੋ, ਸਰਕਾਰ ਜੋ ਕਹਿ ਰਹੀ ਹੈ ਵੀ ਜਿਹੜਾ ਆਇਆ ਸੀਗਾ ਉਹ ਪਕੜ ਕੇ ਤੁਹਾਡੇ ਸਾਹਮਣੇ ਰੱਖਤਾ, ਕੁਝ ਵੀ ਬਾਕੀ ਛੱਡਿਆ ਨਹੀਂ।
ਹੂੰ ਹੂੰ
ਤਾਂ ਅਸੀਂ ਤਾਂ ਸ- ਸਫਲ ਹੀ ਹੋ ਰਹੇ ਹਾਂ ਵੀ ਜਿਹੜਾ ਉੱਧਰੋਂ ਆ ਰਿਹਾ ਉਹਨੂੰ ਕਾਮਯਾਬੀ ਨਾਲ ਪਕੜ ਕੇ ਤੇ ਸਟਾਕ ਦੇ ਵਿੱਚ ਰੱਖ ਰਹੇ ਹਾਂ ਤੇ ਉਹਨੂੰ ਡਿਸਟਰੋਏ ਕਰ ਰਹੇ ਹਾਂ।
ਅੱਛਾ, ਇੱਕ ਪੈਸੇ ਦੀ ਗੱਲ ਹੈਗੀ ਹੈ ਇਹ, ਕਿਉਂਕਿ ਜੇਕਰ ਕੋਈ ਭੇਜ ਰਿਹਾ ਤਾਂ ਉਸਨੂੰ ਪੈਸੇ ਦੀ ਵੀ ਕਾਫੀ ਲੋੜ ਹੋਵੇਗੀ, ਉਹ ਪੈਸੇ ਦਾ ਕੁਝ ਪਤਾ ਲੱਗਾ ਕਿਵੇਂ ਇਹ ਲੈਣ ਦੇਣ?
ਡੈਫੀਨੇਟਲੀ ਉਹ ਤਫਤੀਸ਼ ਦੇ ਵਿੱਚ ਆਏਗਾ ਜੀ। ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤਾਂ ਹੋਏਗੀ ਹੋਏਗੀ ਕਿ ਕਿਸ ਤਰ੍ਹਾਂ ਟ੍ਰਾਂਜ਼ੈਕਟ ਹੁੰਦੇ ਆ, ਕਿਸ ਤਰ੍ਹਾਂ ਪੈਸੇ ਭੇਜਦੇ ਆ, ਕਿਸ ਤਰ੍ਹਾਂ ਮੰਗਵਾਉਂਦੇ ਆ, ਉਹ ਸਾਰਾ ਕੁਝ ਤਫਤੀਸ਼ 'ਚ ਆਏਗਾ, ਫਿਰ ਉਹ ਤੁਹਾਨੂੰ ਦੱਸਿਆ ਜਾਏਗਾ ਜੀ।
ਠੀਕ ਹੈ, ਠੀਕ ਹੈ, ਸ਼ੁਕਰੀਆ।
Thank you.
ਤਾਂ ਜੁਆਇੰਟ ਸੀਪੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਪ੍ਰੋਪਰ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਵੀ ਕੀਤੀ ਕਿ ਕਿਸ ਤਰੀਕੇ ਦੇ ਨਾਲ ਇਸ ਜਿਹੜਾ ਹੈਗਾ ਰੈਕਟ ਨੂੰ ਅ, ਫੜਿਆ ਗਿਆ ਅਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਡਰੱਗ ਫੜਿਆ ਗਿਆ, ਜਿਸ ਦੀ ਜਿਹੜੀ ਹੈ ਉਹ ਜਲੰਧਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.